ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਸੋਹਣੇ ਤੋਂ ਸੋਹਣਾ ਲੋਕ ਗੀਤ ਸੁਣਾਇਆ ਜਾਵੇ। ਕਦੇ ਸਿੱਠਣੀਆਂ ਸੁਣਾਉਣੇ ਆ, ਕਦੇ ਘੋੜੀਆਂ ਸੁਣਾਉਣੇ ਆ, ਕਦੇ ਸੁਹਾਗ ਸੁਣਾਉਣੇ ਆ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਅੱਜ ਵਾਲਾ ਲੋਕ ਗੀਤ ਵੀ ਤੁਹਾਨੂੰ ਚੰਗਾ ਲੱਗੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਇਸ ਤਰ੍ਹਾਂ ਦੇ ਲੋਕ ਗੀਤ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਇਓ ਤਾਂ ਜੋ ਜਿਹੜਾ ਇਹ ਅਲੋਪ ਹੋ ਰਿਹਾ ਖਜ਼ਾਨਾ, ਇਹ ਅਲੋਪ ਹੋਣ ਤੋਂ ਬਚ ਸਕੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਬਹੁਤ ਸੌਖੀ ਤਰ੍ਹਾਂ ਜਿਹੜਾ ਹੈਗਾ ਪਹੁੰਚ ਸਕੇ। ਤੇ ਅੱਜ ਫਿਰ ਆਪਾਂ ਹੁਣ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਉੱਚੇ ਪਿੱਪਲੀ ਵੇ ਪੀਂਘਾਂ ਪਾਈਆਂ ਰਾਮਾ, ਵੇ ਪੀਂਘਾਂ ਪਾਈਆਂ ਰਾਮਾ, ਝੂਟਾ ਦੇ ਜਾ ਵੇ ਮਾਰ ਹੁਲਾਰੇ। ਪਹਿਲੇ ਝੂਟੇ ਨੀ ਤੇਰਾ ਹਾਰ ਟੁੱਟਿਆ, ਨੀ ਤੇਰਾ ਹਾਰ ਟੁੱਟਿਆ, ਦੂਜੇ ਝੂਟੇ ਨੀ ਲੜੀਆਂ ਚਾਰੇ। ਕੌਣ ਪਰੋਵੇ ਨੀ ਤੇਰਾ ਹਾਰ ਟੁੱਟਿਆ, ਨੀ ਤੇਰਾ ਹਾਰ ਟੁੱਟਿਆ, ਕੌਣ ਪਰੋਵੇ ਨੀ ਲੜੀਆਂ ਚਾਰੇ। ਵੀਰ ਪਰੋਵੇ ਵੇ ਮੇਰਾ ਹਾਰ ਟੁੱਟਿਆ, ਵੇ ਮੇਰਾ ਹਾਰ ਟੁੱਟਿਆ, ਪਾਬੋ ਪਰੋਵੇ। ਵੇ ਲੜੀਆਂ ਚਾਰੇ। ਉੱਚੇ ਪਿੱਪਲੀ ਨੀ ਪੀਂਘਾਂ ਪਾਈਆਂ ਸਖੀਓ, ਨੀ ਪੀਂਘਾਂ ਪਾਈਆਂ ਸਖੀਓ, ਝੂਟਾ ਦੇ ਜੋ ਨੀ ਮਾਰੀ ਹੁਲਾਰੇ। ਪਹਿਲੇ ਝੂਟੇ ਨੀ ਮੇਰੀ ਝਾਂਜਰ ਟੁੱਟੀ, ਨੀ ਮੇਰੀ ਝਾਂਜਰ ਟੁੱਟੀ, ਦੂਜੇ ਝੂਟੇ ਨੀ ਘੁੰਗਰੂ ਚਾਰੇ। ਕੌਣ ਸਵਾਰੇ ਨੀ ਤੇਰੀ ਝਾਂਜਰ ਟੁੱਟੀ, ਨੀ ਤੇਰੀ ਝਾਂਜਰ ਟੁੱਟੀ, ਕੌਣ ਜੁੜਾਵੇ ਨੀ ਘੁੰਗਰੂ ਚਾਰੇ। ਮਾਹੀ ਸਵਾਰੇ ਨੀ ਮੇਰੀ ਝਾਂਜਰ ਟੁੱਟੀ, ਨੀ ਮੇਰੀ ਝਾਂਜਰ ਟੁੱਟੀ, ਨਣਦ ਜੁੜਾਵੇ ਨੀ ਘੁੰਗਰੂ ਚਾਰੇ। ਉੱਚੇ ਪਿੱਪਲੀ ਵੇ ਪੀਂਘਾਂ ਪਾਈਆਂ ਰਾਮਾ, ਵੇ ਪੀਂਘਾਂ ਪਾਈਆਂ ਰਾਮਾ, ਝੂਟਾ ਦੇ ਜਾ ਵੇ ਮਾਰੇ ਹੁਲਾਰੇ।
ਹਾਂਜੀ ਦੋਸਤੋ, ਲੋਕ ਗੀਤ ਹੋਇਆ ਸਮਾਪਤ ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਸ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚੜਾਇਆ ਜਾਵੇ। ਲੰਬੀ ਹੇਕ ਦਾ ਲੋਕ ਗੀਤ ਗਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਸਾਹ ਫੁੱਲ ਜਾਂਦਾ, ਤੇ ਅਸੀਂ ਕੋਸ਼ਿਸ਼ ਕੀਤੀ ਕਿ ਹਰ ਪੱਖ ਤੋਂ ਅਸੀਂ ਇਸ ਲੋਕ ਗੀਤ ਨੂੰ ਪੂਰਾ ਕਰੀਏ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਭਾਵੇਗਾ। ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।